ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana T V ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana T V ਆ, ਉੱਥੇ ਜਾ ਕੇ ਵੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਅੱਜ ਬਈ ਅਸੀਂ ਆਪਣੇ ਪਿੰਡ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਬਾਘਾ ਪੁਰਾਣਾ, ਅੱਜ ਆਏ ਆ ਬਾਈ ਜੱਗੇ ਕੋਲੇ। ਬਾਈ ਘਰੇਲੂ ਪਸੇ ਪਸ਼ੂ ਰੱਖਦਾ ਗਾ, ਡੈਰੀ ਦੁੱਧ ਪਾਉਂਦਾ। ਬਾਈ ਦੀਆਂ ਪਹਿਲਾਂ ਵੀ ਆਪਣੇ ਕੋ ਆਪਣੇ ਕੋਲ ਇੱਕ ਦੋ ਵੀਡੀਓ ਆਪਾਂ ਬਣਾਈਆਂ ਬਾਈ ਨੇ, ਤੇ ਅੱਜ ਬਾਈ ਕੋਲੇ ਆਹ ਵਹਿੜ ਸੇਲ ਸੀਗੀ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਆ। ਬਾਕੀ ਡਿਟੇਲ ਆਪਾਂ ਲੈਣੇ ਆ ਜੱਗੇ ਤੋਂ। ਸਤਿ ਸ਼੍ਰੀ ਅਕਾਲ ਜੱਗੇ।
ਸਤਿ ਸ਼੍ਰੀ ਅਕਾਲ ਬਾਈ।
ਤੇ ਜੱਗੇ, ਕੀ ਡਿਟੇਲ ਆਪਣੀ ਵਹਿੜ ਦੀ ਇਹਦੀ ਬਾਈ?
ਇਹ ਬਾਈ ਡੇਢ ਮਹੀਨਾ ਹੋ ਗਿਆ ਸੂਈ ਨੂੰ ਇਹਨੂੰ।
ਠੀਕ ਹੈ।
ਬੱਚਾ ਗੁਜ਼ਰ ਗਿਆ, ਬਸ ਵੀਹ ਕੁ ਦਿਨ ਹੀ ਹੋਇਆ ਬੱਚੇ ਮਰੇ ਨੂੰ।
ਠੀਕ ਹੈ ਬਾਈ, ਠੀਕ ਹੈ। ਤੇ
ਤੇ ਤੇਰਾਂ ਚੌਦਾਂ ਲੀਟਰ ਦੁੱਧ ਆ ਵਧੀਆ ਥੱਲੇ।
ਚੌਦਾਂ ਲੀਟਰ ਦੁੱਧ ਇਹ ਤਿਆਰ ਆ।
ਹਾਂ, ਤੇਰਾਂ ਚੌਦਾਂ, ਤੇਰਾਂ ਕਹਿ ਕੇ ਦੇਵਾਂਗੇ ਆਪਾਂ। ਦੁੱਧ ਤਾਂ ਚੌਦਾਂ ਵੀ ਕਰ ਜਾਂਦੀ ਹੈ ਕਿਤੇ ਕਿਤੇ।
ਠੀਕ ਹੈ, ਠੀਕ ਹੈ, ਠੀਕ ਹੈ ਵੀਰੇ, ਠੀਕ ਹੈ।
ਹਾਂ, ਇਹ ਤੀਜੇ ਸੂਏ ਹੁਣ ਸੂਈ ਆ।
ਤੇ ਕਿੰਨਵੇਂ ਸੂਏ ਸੂਈ ਹੈ ਇਹ? ਤੀਜੇ ਸੂਏ ਸੂਈ ਹੈ।
ਹਾਂ ਹਾਂ
ਤੀਜੇ ਸੂਏ ਸੂਈ ਵੀ ਆ ਬਾਈ, ਡੇਢ ਮਹੀਨਾ ਹੋ ਗਿਆ ਸੂਈ ਨੂੰ, ਹਨਾ?
ਹਾਂ ਹਾਂ, ਡੇਢ ਮਹੀਨਾ ਵੀਰੇ।
ਡੇਢ ਮਹੀਨਾ ਬਾਈ ਪ੍ਰੋਪਰ ਸੂਈ ਨੂੰ ਹੋ ਗਿਆ। ਬੱਚੇ ਤਾਂ ਤਾਂ ਥੋੜਾ ਜਿਹਾ ਪਸ਼ੂ ਕਰ ਜਾਂਦਾ ਬਾਈ।
ਹਾਂ ਵੇਰਵਾ। ਹਾਂ, ਠੰਡੀ ਸੀਲ ਬਹੁਤ ਆ।
ਤੇ ਠੰਡੀ ਸੀਲ ਬਾਈ ਤੁਸੀਂ ਦੇਖ ਸਕਦੇ ਹੋ, ਠੰਡੀ ਸੀਲ ਪੂਰੀ ਆ ਬਾਈ, ਥਣਾਂ ਦੇ ਹੱਥ ਲਾਈ ਜਾਂਦਾ, ਉਹੋ ਜਿਹੀ ਕੋਈ ਗੱਲਬਾਤ ਨਹੀਂ।
ਹੂੰ
ਮਾੜਾ ਜਿਹਾ ਤੋਰ ਦੀ ਜੱਗੇ।
ਹਾਂ ਹਾਂ ਬਾਈ।
ਬਾਕੀ ਵੀ ਤੁਹਾਨੂੰ ਤੋਰ ਕੇ ਦਿਖਾ ਦਿਖਾ ਦਿੰਨੇ ਆ। ਤੁਰਦੀ ਥਣ ਹਵਾਨਾ, ਥਣ ਥਣ ਤੁਹਾਨੂੰ ਬਹੁਤ ਸੋਹਣਾ ਬਈ ਕਰਮ ਵਾਲੇ ਦਾ, ਮੁੱਠ ਮੁੱਠੀਆ ਥਣ ਆ। ਬਾਕੀ ਤੁਰਦੀ ਤੁਹਾਨੂੰ ਹਵਾ। ਚੁਆਈ ਕਿੰਨੇ ਕੁ ਵਜੇ ਕਰਦੇ ਆ ਜੱਗੇ ਆਪਾਂ?
ਬਸ ਛੇ ਕੁ ਵਜੇ ਕਰ, ਛੇ ਸੁਬਾਹ, ਛੇ ਸ਼ਾਮ ਨੂੰ।
ਠੀਕ ਹੈ, ਛੇ ਕੁ ਵਜੇ ਬਈ ਬਾਈ ਚਵਾਈ ਕਰਦਾ। ਹੁਣ ਤੁਸੀਂ ਅੰਦਾਜ਼ਾ ਲਾ ਲਿਓ
ਆਏ
ਟਾਈਮ ਦਾ, ਸਾਢੇ ਕੁ ਪੰਜ ਵਜੇ ਦਾ ਬਈ ਟਾਈਮ ਹੈ ਤੇ ਛੇ ਕੁ ਵਜੇ ਬਾਈ ਚਵਾਈ ਕਰਦਾ ਗਾ। ਦੇਖ ਸਕਦੇ ਆ ਬਈ ਤੁਸੀਂ, ਬਾਹਲੀ ਲੰਮੀ ਤੋਰ ਕੇ ਤੁਹਾਨੂੰ ਦਿਖਾ ਦਿਖਾ ਨਹੀਂ ਸਕਦੇ ਬਈ ਥਾਂ ਦੀ ਤੰਗੀ ਕਰਕੇ।
ਹਾਂ, ਥੋੜਾ
ਤੇ ਬਾਕੀ ਤੁਸੀਂ ਦੇਖ ਸਕਦੇ ਆ, ਥੋੜਾ ਜਿਹਾ ਬੱਚੇ ਦਾ ਦਰੇਵਾ ਜਿਹਾ ਕੀਤਾ ਵਾ ਬਈ, ਉਹ ਕੋਈ ਕੱਚ ਨਹੀਂਗਾ ਵੈੜ 'ਚ। ਦੂਜੇ ਸੂਏ ਸੂਈ ਵੀ ਆ ਨਾ ਜੱਗੇ?
ਤੀਜੇ ਸੂਏ ਤੀਜੇ।
ਤੀਜੇ ਸੂਏ ਸੂਈ ਵੀ ਆ ਬਈ, ਤੀਜੇ ਸੂਏ ਸੂਈ ਵੀ ਆ।
ਹਾਂ,
ਬਾਕੀ ਥਣ ਦੇ ਵਿੱਚ ਤੇ ਕੋਈ ਭੂਰਾ ਫੋੜ ਛਾਂਗ ਨਹੀਂ ਬਈ। ਹਵਾਨਾ ਵੀ ਤਾਂ ਤੋਂ ਖੁੱਲੇ ਜਿਹੇ ਹਵਾਨੇ ਦੀ ਬਈ, ਤੁਸੀਂ ਦੇਖ ਸਕਦੇ ਆ। ਬਾਕੀ ਅਜੇ ਆ ਛੇ ਵਜੇ ਨੂੰ ਹਵਾਨਾ ਪੂਰਾ ਇਹਨੇ ਤਿਆਰ ਕਰ ਜਾਣਾ ਹਵਾਨੇ ਹੁਣ ਬਈ। ਬਾਕੀ ਥੋੜੀ ਸੇਵਾ ਪੱਖੋਂ ਗਾਂ ਫਿੱਕੀ ਜੀ ਲੱਗਦੀ ਆ ਤੇ ਕੁਝ ਰੁਝੇਵਿਆਂ ਕਾਰਨ ਨਹੀਂ ਬੰਦੇ ਤੋਂ ਸੇਵਾ ਹੁੰਦੀ ਹਨਾ। ਤੇ ਜੱਗੇ ਮੁੱਲ ਮੁੱਲ ਕੀ ਕਰਦੇ ਆ ਬਾਈ ਆਪਾਂ?
ਮੁੱਲ ਆਪਾਂ ਪੰਤਾਲੀ ਹਜ਼ਾਰ ਰੁਪਏ ਵੀਰੇ।
ਪੰਤਾਲੀ ਹਜ਼ਾਰ।
ਹਾਂਜੀ।
ਮਾਨਤਾਨ ਹੋਈ ਤੁਹਾਡੇ ਕਹਿਣਾ ਮੌਕੇ?
ਹਾਂ ਹਾਂ, ਮਾਨਤਾਨ ਕਰਦੇ ਹਾਂ ਵੀਰੇ।
ਪੰਤਾਲੀ ਹਜ਼ਾਰ ਰੁਪਿਆ ਬਾਈ ਨੇ ਬਈ ਡਿਮਾਂਡ ਕੀਤੀ ਆ, ਮੌਕੇ ਤੇ ਆਏ ਗਏ ਦਾ ਬਾਈਆਂ ਦਾ ਵੀ ਮਾਨਤਾਨ ਕਰ ਦਾਂਗੇ। ਜੱਗੇ ਇੱਕ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ।
ਘਰ ਦਾ ਐਡਰੈਸ ਵੀਰੇ, ਆਪਣੇ ਡੇਰੇ ਕੋਲੇ ਘਰ ਹੈ।
ਠੀਕ ਹੈ,
ਤੇ ਬਾਹਠ ਅੱਠ ਇਕਿਆਲੀ ਪੰਤਾਲੀ ਇੱਕ ਤੀਹ ਨੰਬਰ ਹੈ ਜੀ।
ਠੀਕ ਠੀਕ। ਬਾਈ ਦਾ ਫੋਨ ਨੰਬਰ ਬਈ ਡਿਸਪਲੇ ਤੇ ਚਲਾਤਾ, ਤੇ ਜੇ ਵੀ ਹੋਰ ਕੋਈ ਇਨਫੋਰਮੇਸ਼ਨ ਲੈਣੀ ਹੈ ਜੋ ਸਾਥੋਂ ਦੱਸਣਾ ਨਹੀਂ ਉਹ ਰਹਿ ਗਈ ਹੋਵੇ, ਉਹ ਤੁਸੀਂ ਬਾਈ ਨਾਲ ਫੋਨ ਤੇ ਕਨੈਕਟ ਕਰ ਸਕਦੇ ਆ। ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਇਦਾਂ ਹੀ ਪਿਆਰ ਕਰਦੇ ਰਹੋ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਓ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਹਾਂ ਬਾਈ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।